ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Malhi P B zero two vlogs ਤੇ। ਅੱਜ ਆਪਾਂ ਕਰਨ ਜਾ ਰਹੇ ਹਾਂ podcast, ਇੱਕ ਨਿੱਕੀ ਜਿਹੀ ਕੋਸ਼ਿਸ਼ ਸਾਡੇ ਵੱਲੋਂ, ਤੇ ਆਪਣੇ ਨਾਲ ਆ ਵੀਰ ਭਰਾ ਇਕੱਠੇ ਹੋਏ ਅੱਜ ਇੱਕ ਘਰ ਦੇ ਵਿੱਚ, ਆ ਨਵ ਵੀਰ ਤੇ ਆ ਵੀਰ ਆਪਣਾ ਪ੍ਰਦੀਪ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੁਹਾਨੂੰ ਇੱਕ ਸਟਾਰਟਿੰਗ ਪਹਿਲੇ ਮਾੜੀ ਜਿਹੀ ਇਨਫੋਰਮੇਸ਼ਨ ਦੇ ਦਈਏ ਕਿ ਅਸੀਂ ਕੋਈ ਬੜੇ ਐਕਸਪਰਟ ਨਹੀਂ ਹੈਗੇ ਕਿ ਖਾਣਾ ਕੀ ਚਾਹੀਦਾ ਤੇ ਪੀਣਾ ਕੀ ਚਾਹੀਦਾ। ਉਹ ਆਪਣੇ ਆਪ ਦੀ ਐਕਸਪੀਰੀਅੰਸ ਕੀਤਾ ਆਪਣੀ ਲਾਈਫ ਦੇ ਵਿੱਚ, ਮਤਲਬ ਕਿ ਉਹ ਚੀਜ਼ਾਂ ਹੀ ਤੁਹਾਨੂੰ ਆਪਾਂ ਦੱਸਾਂਗੇ।
ਕਿ ਅੱਜ ਕੱਲ੍ਹ ਤੁਸੀਂ ਵੇਖੋ ਤਾਂ ਬਿਮਾਰੀਆਂ ਹੀ ਕਿੰਨੀਆਂ ਆ। ਅੱਜ ਕਿੰਨੀਆਂ ਬਿਮਾਰੀਆਂ, ਕਿੰਨੇ ਤਰੀਕੇ ਦੀਆਂ ਬਿਮਾਰੀਆਂ। ਇੱਥੇ ਪਿੱਛੇ ਜਿਹੇ ਆਪਾਂ ਕਿੰਨਾ ਸੁਣਿਆ ਕਿ ਮੁੰਡੇ ਹਾਰਟ ਅਟੈਕ ਨਾਲ ਮਰਦੇ ਜਾਂਦੇ, ਕਿੰਨੇ ਮੁੰਡੇ ਇੱਦਾਂ ਹੋ ਗਏ ਬਈ, ਕਿੱਦਾਂ ਉੱਦਾਂ ਹੋ ਗਿਆ ਹੈ ਨਾ, ਕਈਆਂ ਨੂੰ ਕੁਛ ਹੋ ਗਿਆ। ਕਈ ਤੇ ਕੋਈ ਇੱਥੋਂ ਮੇਰਾ ਇੱਕ ਮੇਰਾ ਖਾਸ ਯਾਰ ਦੋਸਤ ਸੀਗਾ ਹੈ ਨਾ, ਉਹਨਾਂ ਦੇ ਨਾਲ ਇੱਕ ਮੁੰਡਾ ਰਹਿੰਦਾ ਹੁੰਦਾ ਸੀਗਾ। ਉਹ ਇੱਥੋਂ ਇੰਡੀਆ ਗਿਆ, ਇੰਡੀਆ ਗਿਆ ਆ ਤੇ ਉੱਥੇ ਜਾ ਕੇ ਸੁੱਤਾ ਵਾ, ਦਿਨੇ ਉੱਠਿਆ ਹੀ ਨਹੀਂ ਉਹ। ਸਾਇਲੈਂਟ ਅਟੈਕ ਆ ਗਿਆ ਵਿਚਾਰੇ ਨੂੰ। ਪਤਾ ਨਹੀਂ, ਚੱਲ ਹੁਣ ਪਰਮਾਤਮਾ ਬਖਸ਼ੇ, ਪਤਾ ਨਹੀਂ ਕੀ ਗੱਲ ਹੋਈ, ਕਿਹੜੀ ਗੱਲੋਂ ਹੋਇਆ, ਪਰ ਸਾਰੇ ਕਹਿਣ 'ਚ ਤਾਂ ਇਹੀ ਆ ਕਿ ਬਈ ਉਹ ਮਤਲਬ ਕਿ ਐਜ਼ ਅ ਸਾਇਲੈਂਟ ਅਟੈਕ ਹੀ ਕਹਿ ਲਓ ਹੈ ਨਾ।
ਉਹਦੇ ਚਲੋ ਕਹਿ ਲਈਏ ਵੀ ਅਣਹੋਣੀ ਦਾ ਕੋਈ ਨਹੀਂ ਪਤਾ, ਕਿਸੇ ਨਾਲ ਵੀ ਹੋ ਸਕਦੀ, ਬੈਠਿਆਂ ਦਾ ਸਾਡਾ ਵੀ ਕਿਸੇ ਦਾ ਨਹੀਂ ਪਲਦਾ ਤੇ ਕਿਸੇ ਦਾ ਨਹੀਂ ਪਤਾ, ਬਟ ਗੱਲ ਓਵਰਆਲ ਵੀ ਨੌਲੇਜ ਹੋਣੀ ਵੀ ਜ਼ਰੂਰੀ ਆ।
ਹੂੰ। ਪਰ ਨਹੀਂ।
ਜਿੱਦਾਂ ਕਈ ਇਲਾਕਿਆਂ 'ਚ ਆਪਣੇ 'ਚ ਜਿੱਥੋਂ ਅਸੀਂ ਆਏ ਆ ਉੱਥੋਂ ਤੱਕ ਵੀ ਅਜੇ ਇੰਨੀ ਨੌਲੇਜ ਨਹੀਂ ਪਹੁੰਚੀ। ਅਸੀਂ ਆਪਣੇ ਘਰ 'ਚ ਵੇਖੀਏ ਤੇ ਸਾਡੇ ਘਰਦਿਆਂ ਨੂੰ ਨਹੀਂ ਪਤਾ ਵੀ ਯਾਰ ਕਿਹੜੀ ਚੀਜ਼ ਖਾਣੀ ਆ, ਕਿਹੜੀ ਚੀਜ਼ ਨਹੀਂ ਖਾਣੀ, ਹੈ ਨਾ।
ਬਿਲਕੁਲ। ਹੂੰ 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 ਹੂੰ।
ਉਹ ਵੀ ਜੋ ਆਉਂਦਾ ਵਾ ਸਭ ਰੇਹੜੀ, ਅਸੀਂ ਵੀ ਇੱਦਾਂ ਕਰਦੇ ਰਹੇ ਹਾਂ। ਗੱਲ ਫਿਰ ਉਹ ਆ ਗਈ ਕੁਲਚਿਆਂ ਦੀ, ਕਾਲਜ ਟਾਈਮ ਹੈ ਨਾ, ਚੱਲ ਗਏ ਵੀ ਚੱਲ ਉਹ ਰੇਹੜੀ ਤੋਂ ਕੁਲਚੇ ਖਾ ਲਏ, ਉੱਥੋਂ ਖਾ ਲਏ, ਦਸਾਂ ਦੇ ਚਾਰ ਸਮੋਸੇ ਮਿਲਦੇ ਸਾਡੇ ਉੱਥੇ।
ਕਰਦੇ ਤੁਸੀਂ। ਹੂੰ। ਬਿਲਕੁਲ।
ਜਿਹੜੇ ਅੰਮ੍ਰਿਤਸਰ ਵਾਲੇ ਉਹਨਾਂ ਨੂੰ ਪਤਾ ਹੋਊਗਾ, ਜੇ ਦਸ ਰੁਪਈਏ ਜੇ ਹੋਣੇ ਤੇ ਉੱਥੋਂ ਚਾਰ ਸਮੋਸੇ, ਇਹ ਵੀ ਢਿੱਡ ਭਰਨਾ ਚਾਹੀਦਾ ਹੈ ਨਾ, ਵੀ ਉਦੋਂ ਇਹ ਗੱਲਾਂ ਹੁੰਦੀਆਂ।
ਭਾਈ। ਚਾਰ। ਹਾਂ ਹਾਂ ਹਾਂ।
ਬਿਲਕੁਲ ਬਿਲਕੁਲ ਭਾਈ, ਚਾਰ ਸਮੋਸਾ ਦੀ ਮੈਨੂੰ ਗੱਲ ਯਾਦ ਆ ਗਈ, ਥੋੜੀ ਹਾਸੇ ਵਾਲੀ ਆ, ਚਲੋ ਕਹਿਣੀ ਨਹੀਂ ਚਾਹੀਦੀ, ਥੋੜੀ ਆਪਾਂ ਥੋੜਾ ਚੱਲਣ ਦਿਆ ਮਾਹੌਲ ਉਦਾਂ ਦਾ।
ਹਾਂ। ਚੱਲ ਕੋਈ ਨੀ।
ਪਰ ਗੱਲ ਇਹ ਬਣੀ ਕਿ ਅਸੀਂ ਪੜ੍ਹਦੇ ਹੁੰਦੇ ਹਾਂ ਅੰਮ੍ਰਿਤਸਰ ਸ਼ਹਿਰ 'ਚ ਹੀ, ਤੇ ਸਕੂਲੇ ਮੈਨੂੰ ਲੱਗਦਾ ਦਸਵੀਂ ਕਲਾਸ ਦੀ ਗੱਲ ਆ, ਤੇ ਅਸੀਂ ਯਾਰ ਦੋਸਤ ਮੋਟਰਸਾਈਕਲ ਸਪਲੈਂਡਰ ਹੁੰਦਾ ਸੀ, ਤੇ ਚਾਰ ਜਣੇ ਬਹਿ ਕੇ ਚੱਲ ਗਏ ਤੇ ਖਾਲਸਾ ਕਾਲਜ ਲਾਗੇ ਇੱਥੇ ਲੱਗਾ ਸੀ ਨਾਕਾ, ਤੇ ਉੱਥੇ ਨਾਕੇ ਵਾਲੇ ਪੁਲਿਸ ਨੂੰ ਵਾਲੇ ਨੂੰ ਵੇਖ ਕੇ ਤੇ ਅਸੀਂ ਲਿਆ ਘੁਮਾ ਮੋਟਰਸਾਈਕਲ ਨੂੰ, ਤੇ ਮੋਟਰਸਾਈਕਲ ਦੇ ਚਾਰ ਜਣੇ ਸੀ, ਉੱਤੋਂ ਸਪਲੈਂਡਰ, ਉਹਦੀ ਵਿਚਾਰੀ ਦੀ ਜਾਨ ਨਿਕਲ ਗਈ, ਉਹ ਭੱਜਿਆ ਨੀ ਉਸੇ ਵੇਲੇ।
ਹੂੰ। ਅੱਛਾ।
ਤੇ ਧੁੰਦ ਪਈ ਤੇ ਠੰਡ ਬੜੀ, ਤੇ ਪਹਿਲੇ ਤਾਂ ਪੁਲਿਸ ਵਾਲਾ ਲੱਗਦਾ ਸੀ ਬੜੀ ਦੂਰ ਆ, ਪਰ ਧੁੰਦ ਕਰਕੇ ਉਹ ਬੜੀ ਛੇਤੀ ਲੱਗ ਗਿਆ।
ਹਾਂ ਹਾਂ। ਹੂੰ ਹੂੰ।
ਉਹਨੇ ਮਾਰਿਆ ਭਾਈ ਭਗਾਤਾ ਡੰਡਾ ਜਿਹੜਾ ਮਗਰ ਲਾਈ, ਉਹਨੇ ਵਿਚਾਰਾ ਆਈ ਮੰਮੀ ਆਈ ਮੰਮੀ ਕਰਦਾ ਰਿਹਾ, ਤੇ ਉਹ ਸਮੋਸੇ ਵਿਚਾਰੇ ਉਹ ਇਤਿਹਾਸ ਹੀ ਬਣ ਗਿਆ ਸਾਡੇ ਵਾਸਤੇ, ਬਾਅਦ ਚ ਗਏ ਨੀ ਖਾਣੇ।
ਹਾਂ ਹਾਂ।
ਇਹ ਚਲੋ ਇਹ ਕਾਂਡ ਹੁੰਦੇ ਰਹਿੰਦੇ ਆ ਕਿ ਹੈ ਨਾ, ਕਦੀ ਬੰਕ ਮਾਰ ਲਿਆ ਕਾਲਜ।
ਬਥੇਰੇ ਹੁੰਦੇ ਆ, ਹਾਂ। ਟਿਊਸ਼ਨ ਤੋਂ ਛੁੱਟੀਆਂ ਕਰ ਕਰ ਅਸੀਂ ਭਰਾਵਾ, ਸਾਡੇ ਸ਼ਹਿਰ ਤਰਨ ਤਾਰਨ ਉੱਥੇ ਨਾ ਕਈ ਫੇਮਸ ਬੇਕਰੀਆਂ ਹਨਾ, ਉੱਥੇ ਜਾ ਜਾ ਛੁੱਟੀ ਕਰ ਕਰ ਤੇ ਭਰਾਵਾ ਪੈਟੀਆਂ ਖਾਈ ਜਾਣੀਆਂ, ਭਰਾ ਭਰਾ ਭੁਜੀਏ ਦੀਆਂ, ਪਤਾ ਨਹੀਂ ਕੀ ਨਿੱਕੜ ਸੁੱਕੜ ਜੋ ਹੈਗਾ ਵਿੱਚ ਪਵਾ ਲੈਣਾ ਤੇ ਖਾਣੀਆਂ। ਉਦੋਂ ਚਲੋ ਬਹੁਤ ਵਧੀਆ ਲੱਗਦੀਆਂ ਸੀ, ਪਰ ਅੱਜ ਦੇ ਵੇਲੇ ਨਾਲ ਜੇ ਵੇਖਿਆ ਜਾਵੇ ਨਾ, ਉਦੋਂ ਚੱਲ ਕੀਤੀਆਂ ਜਿਹੜੀਆਂ ਹੋ ਗਈਆਂ ਹੋ ਗਈਆਂ। ਚੱਲ ਨਾਲੇ ਇੰਡੀਆ 'ਚ ਅਸਲ 'ਚ ਨਾ ਕਹਿ ਲਾ ਕਿ ਇਨਫਲੇਸ਼ਨ ਕਰਕੇ ਉੱਦਾਂ ਗਰੀਬੀ ਇੰਨੀ ਹੈ, ਬੰਦਾ ਆਪਣਾ ਢਿੱਡ ਭਰਦਾ। ਤੇਰੇ ਤੇਰੇ
ਨਹੀਂ ਉਹ ਨਹੀਂ ਉਹ ਗੱਲ ਇਨਫਲੇਸ਼ਨ ਦੀ ਕਰਦੇ ਆ ਵੀ ਕੁਲਚੇ ਦੀ ਜਿਹੜੀ ਗੱਲ, ਕੁਲਚਾ ਉਦੋਂ ਖਾਂਦੇ ਹਾਂ ਮੇਰੇ ਹਿਸਾਬ ਨਾਲ ਦਸ ਪੰਦਰਾਂ ਦਾ ਕੁਲਚਾ ਹੋਣਾ ਇੱਕ ਉਦੋਂ, ਤੇ ਹੁਣ ਉਹ ਕੁਲਚਾ ਭਾਜੀ ਮੇਰੇ ਹਿਸਾਬ ਨਾਲ ਨਹੀਂ ਤੇ ਪੰਜਾਹ ਤੋਂ ਥੱਲੇ ਤੇ ਨਹੀਂ ਹੋਣਾ,
ਸਹੀ ਗੱਲ ਆ, ਹਾਂ। ਹੂੰ
ਭਾਈ ਬਿਲਕੁਲ ਸਹੀ।
ਘੱਟੋ ਘੱਟ ਤੇ ਹੋਣਾ ਹੀ ਆ ਚਾਲੀ ਪੰਜਾਹ ਦਾ ਕੁਲਚਾ ਹੁਣ ਮਿਲਦਾ ਵਾ। ਵੀ ਕਿੱਥੋਂ ਤੱਕ ਚਾਰ ਪੰਜਾਂ ਸਾਲਾਂ 'ਚ ਆਪਾਂ ਆ ਗਏ ਆ, ਕਿੰਨੀ ਮਹਿੰਗਾਈ ਵੱਧ ਗਈ ਆ।
ਹੂੰ ਹੂੰ
ਭਾਈ ਕੱਲ੍ਹ ਹੀ ਮਿੱਤਰ ਸੀਗਾ ਆਪਣਾ, ਦੱਸਣ ਡਿਆ ਸੀ, ਉਹ ਇੰਡੀਆ ਤੋਂ ਹੁਣੇ ਆਇਆ ਸੀ ਤੇ ਕਹਿੰਦਾ ਕਿ ਅਸੀਂ ਇੱਦਾਂ ਇੱਕ ਲੇਸ ਦਾ ਜਿਹੜਾ ਦਸਾਂ ਦਾ ਪੈਕਟ ਹੁੰਦਾ ਸੀ ਉਸ ਟਾਈਮ ਤੇ, ਹੁਣ ਤੀਹਾਂ ਦਾ ਉਹੀ ਹੋ ਗਿਆ ਜੀ। ਵੇਖ ਲਓ, ਇੱਕ ਗੁਣਾ ਨਹੀਂ ਦੋ ਗੁਣਾ ਮਹਿੰਗਾਈ ਹੋ ਗਈ।
ਹੂੰ ਸਹੀ ਗੱਲ ਆ।
ਨਾ ਵੀਰੇ, ਤੁਸੀਂ ਵੀ ਦੱਸੋ ਯਾਰ ਕੋਈ podcast ਤੋਂ ਪਹਿਲੇ ਤੇ ਤੁਸੀਂ ਬੜੀਆਂ ਗੱਲਾਂ ਕਰਦੇ ਸੀ, ਤੁਸੀਂ ਬੰਕ ਮਾਰਦੇ ਹੋ ਮਾਰਦੇ ਆ, ਕੋਈ ਗੱਲਬਾਤ ਦੱਸੋ।
ਉਹ ਉਹ ਤੈਨੂੰ ਮੈਂ ਕਾਲਜ ਦੀ ਗੱਲ ਦੱਸਣ ਡਿਆ ਹਾਂ, ਉਹ ਵੀ ਦੱਸ ਦਿੰਦੇ ਜਦੋਂ ਉਹਨਾਂ ਦੇ।
ਭਾਈ ਇੱਕ ਗੱਲ ਮੈਂ ਤੁਹਾਨੂੰ ਦੱਸਦਾ ਹੋਣਾ ਵੇ, ਘਰਦਿਆਂ ਕੋ ਤੁਹਾਨੂੰ ਹੁਣੇ ਹੀ ਫੋਨ ਆ ਜਾਏਗੀ, ਆ ਤੂੰ ਆਹ ਕੁਝ ਕਰਦਾ ਰਿਹਾ, ਅਸੀਂ ਪੈਸੇ ਲਾਉਂਦੇ ਰਹੇ ਤੇਰੇ ਤੇ।
ਆ ਸਹੀ ਗੱਲ ਆ।
ਉਹ ਗੱਲ ਇਦਾਂ ਸੀ ਵੀ ਕਾਲਜ ਪੜ੍ਹਦੇ ਹੁੰਦੇ ਹਾਂ ਆਪਣੇ ਉੱਥੇ ਅੰਮ੍ਰਿਤਸਰ ਪੋਲੀਟੈਕਨਿਕ ਕਾਲਜ ਆ, ਜੇ ਤੁਹਾਨੂੰ ਪਤਾ ਤੇ।
ਹੂੰ। ਅੱਛਾ।
ਤੇ ਨਾ ਚਿੱਟੀ ਐਕਟਿਵਾ ਹੁੰਦੀ ਸੀ ਉਦੋਂ ਮੇਰੇ ਤੋਂ, ਐਕਟਿਵਾ 'ਤੇ ਜਾਂਦਾ ਹੁੰਦਾ ਕਾਲਜ ਤੇ।
ਹੂੰ।
ਕਾਲਜ ਕਾਹਦਾ ਜਾਣਾ, ਬਥੇਰੇ ਆਪਾਂ ਬੰਕ ਬੰਕ ਮਾਰਦੇ ਰਹੇ ਉਹਨਾਂ ਟਾਈਮਾਂ 'ਚ, ਹੁਣ ਘਰਦਿਆਂ ਵੇਖਣਾ ਨਾ ਕਹਿਣਾ। ਤੇ ਉਹ ਗੱਲ ਇੱਦਾਂ ਬਣੀ ਵੀ ਤਿੰਨ ਜਾਣੇ ਚੜ੍ਹੇ ਹਾਂ ਐਕਟਿਵਾ 'ਤੇ,
ਅੱਛਾ।
ਤੇ ਅਸੀਂ ਜਾਣਾ ਸੀ ਉੱਥੋਂ, ਸਾਡਾ ਕਾਲਜ ਹੈਗਾ ਯੂਨੀਵਰਸਿਟੀ ਦੇ ਨਾਲ ਹੀ ਆ, ਤੇ ਉੱਥੋਂ ਅਸੀਂ ਜਾਣਾ ਸੀ ਯਾਰ ਇੱਧਰ ਕਾਲਜ ਹੈਗਾ ਦਬੁਰਜੀ ਵੱਲ ਕੋਈ,
ਅੱਛਾ।
ਪਤਾ ਨਹੀਂ ਗਰਲਸ ਕਾਲਜ ਆ ਕਿੱਦਾਂ, ਤੇ ਉੱਥੇ ਕਹਿੰਦੇ ਨਿੰਜਾ ਆਇਆ ਵਾ, ਨਿੰਜਾ ਆਪਣਾ ਕਲਾਕਾਰ ਨਹੀਂ ਜਿਹੜਾ ਸਿੰਗਰ,
ਅੱਛਾ। ਅੱਛਾ, ਸਿੰਗਰ ਸਿੰਗਰ ਹਾਂ।
ਕਲਾਕਾਰ।
ਤੇ ਹੋਰ ਵੀ ਦੋ ਚਾਰ ਕਲਾਕਾਰ
ਅੱਛਾ ਅੱਛਾ।
ਮੈਨੂੰ ਲੱਗਾ ਨਿੰਜਾ ਥੋੜੀ ਆਇਆ ਕਿਤੇ।
ਸਾਲਾ ਨਿੰਜਾ ਥੋੜੀ।
ਤੇ ਨਾ ਉਹ
ਉਹ ਭਾਈ ਮੈਂ ਨਿੰਜਾ ਥੋੜੀ ਬੜਾ ਵੇਖਣਾ ਰਿਹਾ ਛੋਟਾ ਹੁੰਦਾ, ਮੈਨੂੰ ਤਾਂ ਨਿੰਜਾ ਪਤਾ ਹੀ ਨਹੀਂ ਕਿ ਉਹ ਆ ਨਿੰਜਾ ਵਾਲੀਆਂ ਹੀ ਪਾਈਆਂ ਹੁੰਦੀਆਂ ਜਿਹਨੇ ਉਹਦੀ ਗੱਲ।
ਅੱਛਾ।
ਜਿਹੜਾ ਆਂਦਾ ਮੈਂ ਕੱਲਾ ਕੱਲਾ ਠੋਕਦਾ ਰਿਹਾ ਉਹ ਵਾਲਾ। ਤੇ ਉਹ ਆਂਦੇ ਆਇਆ ਵਾ, ਤੇ ਉੱਥੇ ਵੇਖਣ ਜਾਣਾ, ਮੁੰਡਿਆਂ ਨੇ ਬਣਾ ਲਈ ਸਲਾਹ, ਤੇ ਦੋ ਚਾਰ ਜਾਣੇ ਤੇ ਚੱਲ ਗਏ ਆਪੋ ਆਪਣੇ ਮੋਟਰਸਾਈਕਲਾਂ ਤੇ ਲੰਘ ਗਏ ਉਹ ਅੱਗੇ, ਤੇ ਅਸੀਂ ਹੁਣ ਤਿੰਨ ਜਾਣੇ ਰਹਿ ਗਏ ਵੀ ਅਸੀਂ ਕਿਹਾ ਹੁਣ ਕੀ, ਮੈਂ ਉਹਨਾਂ ਨੂੰ ਆਖਾਂ ਵੀ ਨਹੀਂ ਗੁਰੂਆ ਚਲਾਨ ਹੋ ਜਾਣਾ ਵਾ।
ਅੱਛਾ। ਹੂੰ
ਉਹ ਆਂਦੇ ਕੋਈ ਨਹੀਂ, ਜਿੱਥੇ ਚਲਾਨ ਹੋਊਗਾ ਨਾ ਤੂੰ ਸਾਨੂੰ ਲਾ ਦੀ ਤੇ ਨਾਕਾ ਟਪਾ ਕੇ ਬਾਅਦ ਫੇਰ ਅੱਗੋਂ ਭਾਲਿਆ ਕਰੀਂ।
ਹੂੰ ਹੂੰ।
ਤੇ ਇੱਥੋਂ ਨਿਕਲੇ ਆ ਤੇ ਦੋ ਤਿੰਨ ਨਾਕੇ ਟੱਪਦੇ ਟਪਾਉਂਦਿਆਂ ਤੇ ਸਟੇਸ਼ਨ ਲਾਗੇ ਨਾ ਪੁਲਿਸ ਵਾਲਾ ਖਲੋਤਾ ਸੀ, ਚਿੱਟੀ ਜਿਹੀ ਵਰਦੀ ਪਾਈ ਨੇ, ਨੀਲੀ ਪੱਗ ਬੰਨੀ ਹੁੰਦੀ ਟ੍ਰੈਫਿਕ ਵਾਲਿਆਂ ਨੇ ਨਾ। ਤੇ ਉਹ ਕਿਤੇ ਵੇਖਣ ਡਿਆ ਸੀ ਤੇ ਮੈਂ ਵੀ ਦੂਰੋਂ ਵੇਖ ਲਿਆ, ਮੈਂ ਕਿਹਾ ਅੱਗੇ ਮਾਮਾ ਖਲੋਤਾ ਜੀ ਓਏ ਉੱਤਰ ਜੋ। ਉਹਨਾਂ ਨੂੰ ਮੈਂ ਦੋਵਾਂ ਨੂੰ ਲਾਹ ਤਾ, ਦੋਵਾਂ ਨੂੰ ਲਾਹ ਕੇ ਤੇ ਮੈਂ ਨਹੀਂ ਉਹਨਾਂ ਨਿਗਾਹ ਨਾਲ ਨਿਗਾਹ ਮਿਲਾਈ, ਮੈਂ ਸਿੱਧੀ ਐਕਟਿਵਾ ਐਂ ਖਿੱਚੀ, ਉਹ ਭੱਜ ਕੇ ਗਾੜੀ ਹੋ ਗਿਆ ਹਨਾ, ਕਹਿੰਦਾ ਸਾਈਡ ਤੇ।
ਹਾਂ
ਮੈਂ ਉਹਨੇ ਕੁਛ ਨਹੀਂ, ਜਦੋਂ ਸਾਈਡ ਤੇ ਲਵਾਈ ਨਾ, ਕਹਿੰਦਾ ਜਦੋਂ ਸਾਨੂੰ ਭਰਤੀ ਕਰਦੇ ਆ ਨਾ ਸਾਡੀ ਨਿਗਾਹ ਚੈੱਕ ਕਰਦੇ ਆ, ਕਹਿੰਦਾ ਕਹਿੰਦਾ ਜਿਹੜੇ ਦੋ ਲਾਹ ਕੇ ਆਇਆ ਉਹਨਾਂ ਨੂੰ ਆਵਾਜ਼ ਮਾਰ।
ਓਏ ਤੁਹਾਡੀ ਭਲੀ ਹੋ ਫੇਰ
ਫਿਰ ਫਿਰ ਭਰਾਵਾ ਉਹਨਾਂ ਨੂੰ ਸੱਦਿਆ, ਫਿਰ ਉਹਨੇ ਮੌਕੇ ਤੇ ਚਲਾਨ, ਜਿਹੜਾ ਮੌਕੇ ਦਾ ਚਲਾਨ ਹੁੰਦਾ ਸੌ ਦੋ ਸੌ ਪਤਾ ਨਹੀਂ ਤਿੰਨ ਸੌ ਦਾ ਹਨਾ, ਵੀ ਉਹ ਦਿਨ ਫਿਰ ਆਪਾਂ ਚਲਾ ਸਕਦੇ ਹਾਂ।
ਹਾਂ। ਹੂੰ। ਆਹੋ ਆਹੋ ਆਹੋ। ਅੱਛਾ।
ਫਿਰ ਉਹਨੇ ਪਰਚੀ ਜਿਹੀ ਕੱਟ ਕੇ ਦਿੱਤੀ, ਫਿਰ ਸਾਨੂੰ ਗਾੜੀ ਜਾ ਕੇ ਪੁਲ ਤੇ ਫਿਰ ਖਿਲਾਰ ਲਿਆ।
ਹੂੰ।
ਫਿਰ ਅਸੀਂ ਉਹ ਪਰਚੀ ਵਿਖਾ ਕੇ ਸਾਰੇ ਨਾਕੇ ਤਿੰਨੇ ਜਾਣੇ ਬਹਿ ਕੇ ਟੌਰ ਨਾ ਗਏ ਉਹ ਕਾਲਜ ਤੱਕ। ਉਹ ਇੱਦਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ। ਬਾਕੀ ਤੁਸੀਂ ਦੱਸੋ ਆਪਣਾ ਜੇ ਕੋਈ ਕਿੱਸਾ।
ਇਹ ਕਿੱਸਾ ਤੇ ਮੈਂ ਵੀ ਤੁਹਾਨੂੰ ਇੱਕ ਹੋਰ ਦੱਸਦਾ, ਹੁਣ ਯਾਦ ਆ ਗਿਆ।
ਏਦਾਂ ਹੀ ਸਕੂਲ ਤੋਂ ਹੀ ਅਸੀਂ ਚੱਲ ਗਏ ਬੰਕ ਮਾਰ ਕੇ, ਤੇ ਨੌਵੀਂ ਦਸਵੀਂ ਦੀ ਗੱਲ ਹੋਣੀ ਆ, ਤੇ ਫਿਲਮ ਵੇਖਣ ਚੱਲ ਗਏ। ਐਨਮ ਸਿਨੇਮੇ ਦਾ ਪਤਾ ਹੋਣਾ ਤੁਹਾਨੂੰ ਆਪਣੇ, ਹਨਾ।
ਆਹੋ ਆਹੋ, ਉਧਰ
ਆਹੋ ਆਹੋ।
ਚੱਲ ਤੇ ਗਏ ਤੇ ਆਉਂਦੀ ਵਾਰੀ ਲੱਗਾ ਆਪਣਾ ਯੂਨੀਵਰਸਿਟੀ ਦੇ ਬਾਹਰ ਨਾਕਾ,
ਉਹ ਵੀ।
ਹੂੰ।
ਤੇ ਪੁਲਿਸ ਵਾਲਿਆਂ ਨੇ ਖਿਲਾਰ ਲਿਆ। ਤੇ ਮੁੰਡੇ ਦਾ ਮੋਟਰਸਾਈਕਲ ਹੁੰਦਾ ਸੀ, ਪਤਾ ਨਹੀਂ ਕਿਹੜਾ ਮੋਟਰਸਾਈਕਲ ਸੀ, ਮੈਨੂੰ ਲੱਗਦਾ ਸਪਲੈਂਡਰ ਹੀ ਸੀਗਾ, ਲਾਲ ਰੰਗ ਦਾ ਹੁੰਦਾ ਸੀ ਉਹ ਸਪਲੈਂਡਰ।
ਅੱਛਾ ਅੱਛਾ।
ਤੇ ਉਹਨੂੰ ਬਾਕਸਰ ਕਹਿੰਦੇ ਹੁੰਦੇ ਸੀ ਮੁੰਡੇ ਨੂੰ ਅਸੀਂ, ਤੇ ਭਾਵੇਂ ਵੀਰ ਸਾਡਾ ਵੀਡੀਓ ਵੇਂਹਦਾ ਹੀ ਹੋਵੇ।
ਹੂੰ।
ਤੇ ਉਹਨੇ ਕਹਿੰਦਾ ਕਿ ਕੋਈ ਚੱਕਰ ਨਹੀਂ, ਮੇਰਾ ਡੈਡੀ ਐਸ ਐਚ ਓ ਆ, ਕੋਈ ਚੱਕਰ ਨਹੀਂ, ਮੈਂ ਕਰ ਲੂੰਗਾ ਗੱਲ। ਤਿੰਨ ਜਣੇ ਬੈਠੇ ਆ, ਅਸੀਂ ਬੜੇ ਚੌੜੇ ਹੋ ਕੇ ਗਏ, ਕੋਈ ਨਹੀਂ ਸਾਡਾ ਯਾਰ ਦਾ ਡੈਡੀ ਐਸ ਐਚ ਓ ਆ।
ਹਾਂ।
ਤੇ ਭਾਜੀ ਜਦੋਂ ਉਹਨਾਂ ਨੇ ਖਿਲਾਰਿਆ ਤੇ ਡੈਡੀ ਨੂੰ ਉਹਨੇ ਫੋਨ ਲਾਇਆ, ਕਹਿੰਦਾ ਕਿ ਆਹ ਡੈਡੀ ਮੇਰੇ ਐਸ ਐਚ ਓ ਆ, ਗੱਲ ਕਰ ਲਓ। ਜਦੋਂ ਨਾਕੇ ਤੇ ਖਿਲਾਰ ਲਿਆ ਨੂੰ, ਪੁਲਿਸ ਵਾਲੇ ਨਾਲ ਉਹਨੇ ਗੱਲ ਕਰ ਲਈ ਉਹਦੇ ਡੈਡੀ ਨੇ।
ਅੱਛਾ ਅੱਛਾ। ਹੂੰ।
ਤੇ ਉਹਦਾ ਡੈਡੀ ਕਹਿੰਦਾ ਕਹਿੰਦਾ ਬਣ ਜਾਓ ਮੁਰਗੇ, ਤੇ ਜਾਂ ਦੋ ਆਪਸ਼ਨ ਆਏ ਤੁਹਾਡੇ, ਜਾਂ ਤਾਂ ਮੁਰਗੇ ਬਣ ਜਾਓ ਜਾਂ ਬੈਠ ਲਓ। ਭਾਈ ਇਹ ਤੋਂ ਚੰਗਾ ਵੀ ਚਲਾਨ ਕਟਾ ਲੈਂਦੇ। ਉਹ ਵੀਰ ਨੇ ਸਾਡੇ ਕੋਲ ਬੈਠ ਕੇ ਬੜੀਆਂ ਕਢਵਾਈਆਂ ਉੱਥੇ। ਤੇ ਉਹ ਵੀਰ ਦੀ ਐਸ ਐਚ ਓ ਡੈਡੀ ਸੀਗਾ ਉਹਦਾ, ਪਰ ਕੰਮ ਨਹੀਂ ਆਇਆ ਸਾਡੇ ਉੱਥੇ, ਮਹਿੰਗਾ ਪਿਆ ਨੂੰ ਕੰਮ।
ਉਹਦਾ ਕਈ ਹੁੰਦੇ ਨਾ ਬਾਪੂ ਬਾਹਲੇ ਕੱਬੇ ਜੇ ਆਪਣੇ ਘਰਾਂ ਵਾਲੇ, ਤੇ ਕਈਆਂ ਦੇ ਤੇ ਚੱਲ ਹੁੰਦਾ ਕਿ ਕਈਆਂ ਜੋ ਨਾ ਅਸਲ 'ਚ ਮੰਨ ਲਾ ਜਿਵੇਂ ਪੇਰੈਂਟਸ ਹੁੰਦੇ ਆ, ਕਈਆਂ ਦਾ ਕੋਈ ਡੈਡੀ ਕੱਬਾ ਹੁੰਦਾ ਸੀ, ਕੋਈ ਮੰਮੀ ਕੱਬੀ ਹੁੰਦੀ ਸੀ, ਉਹਦਾ ਪਾਪਾ ਕੱਬਾ ਹੋਣਾ, ਉਹਨੇ ਦਾੜ ਥੱਲੇ ਲੈ ਲਏ, ਫਿਰ ਦਾੜ ਥੱਲੇ ਆ ਗਿਆ, ਉਹਨੇ ਚੰਗੀਆਂ ਕਢਾਈਆਂ ਬੈਠ ਫਿਰ, ਕਿ ਨਹੀਂ?
ਹਾਂ ਬਿਲ ਬਿਲ ਬਿਲਕੁਲ ਬਿਲਕੁਲ।
ਮੱਲੀ, ਤੇਰਾ ਡੈਡੀ ਕੱਬਾ ਕਿ ਮੰਮੀ?
ਤੇਰੇ ਭਾਜੀ ਬਾਪੂ ਕੱਬਾ ਥੋੜਾ ਜਿਹਾ।
ਮੈਨੂੰ ਜ਼ਿਆਦਾ ਆਪਣੇ ਸਾਰੇ ਬਾਪੂ ਕੱਬੇ ਹੁੰਦੇ ਆ ਆਪਣੇ ਆਲੇ ਪਾਸੇ ਦੇ, ਕਿ ਨਹੀਂ?
ਕਰਦਾ ਨਹੀਂ ਆਪਣੇ ਤੇ ਚੇਲੀਆਂ ਐਵੇਂ ਆਖੀਏ।
ਅੱਛਾ।
ਠੀਕ ਹੈ, ਰੋਕ ਟੋਕ ਰਹੀ ਆ, ਬਟ ਮਾੜੇ ਕੰਮਾਂ ਤੋਂ ਤੇ ਚੱਲ ਸਾਰੇ ਰੋਕਦੇ ਆ, ਉਦਾਂ ਨਹੀਂ ਕੋਈ ਵੀ ਜੇ ਚੰਗੀ ਚੀਜ਼ ਵੀ ਕਰਨੇ ਆ ਤੇ ਕੋਈ।
ਠੀਕ ਹੈ ਮਤਲਬ। ਹੂੰ। ਇੱਕ ਹੋਰ ਬੜੀ ਇੰਪੋਰਟੈਂਟ ਗੱਲ ਆ, ਆਪਾਂ ਨਾ ਕੀ ਕਰਦੇ ਆ ਕਿ ਸਸਤੀਆਂ ਚੀਜ਼ਾਂ ਨੂੰ ਭੱਜ ਭੱਜ ਪੈਂਦੇ ਹੁੰਦੇ ਆ ਸਟਾਰਟਿੰਗ। ਚਲ ਹਾਂ ਮੰਨਦਾ ਮੈਂ ਕਿ ਚੱਲ ਆਪਾਂ ਸਰਫਾ ਕਰਨਾ ਹੁੰਦਾ, ਸਟੂਡੈਂਟ ਆ ਜਾਂ ਕੁਛ ਵੀ ਆ, ਪਰ ਇੱਕ ਗੱਲ ਜ਼ਰੂਰ ਧਿਆਨ 'ਚ ਰੱਖਿਓ ਕਿ ਡਾਲਰਾਂ ਵਾਲੇ ਭਾਂਡੇ ਘੱਟ ਵਰਤਿਆ ਕਰੋ।
ਹੂੰ
ਡਾਲਰਾਮਾਂ ਦੇ ਭਾਂਡੇ ਤੇ ਜਾਂ ਇਹੋ ਜਿਹੇ ਭਾਂਡੇ ਜਿਹੜੇ ਪਲਾਸਟਿਕ ਦੇ ਆ, ਇਹ ਚੀਜ਼ਾਂ ਹੁਣ ਨਹੀਂ ਪਤਾ ਲੱਗਣਗੀਆਂ, ਇਹ ਅਗਾਂਹ ਆਉਣ ਵਾਲੇ ਸਮੇਂ 'ਚ ਤੁਹਾਨੂੰ ਬਹੁਤਾ ਫਰਕ ਪਾਉਣਗੀਆਂ। ਕਿਉਂਕਿ ਸਾਡੇ ਨਾਲ ਕੋਈ ਕਈ ਕੋਵਰਕਰ ਹੈਗੇ ਆ ਜਾਂ ਕਈ ਹੈਗੇ ਆ, ਉਹਨਾਂ ਨੂੰ ਬਹੁਤ ਜ਼ਿਆਦਾ ਹੈਲਥ ਇਸ਼ੂਜ਼ ਆ ਜਾਂ ਕਈ ਤੇ ਕੈਂਸਰ ਵੀ ਫੇਸ ਕਰਨ ਦੇ ਆ।
ਹੂੰ
ਹੁਣ ਉਹ ਇਹ ਗੱਲੋਂ ਨਹੀਂ ਫੇਸ ਕਰਨ ਦੇ ਕਿ ਉਹਨਾਂ ਨੇ ਕੀ ਕੀਤਾ, ਅਸਲ 'ਚ ਉਹਨਾਂ ਦੀਆਂ ਪੁਰਾਣੀਆਂ ਹੈਬਿਟਸ, ਪੁਰਾਣਾ ਉਹਨਾਂ ਦਾ ਰਹਿਣ ਸਹਿਣ ਦਾ ਤਰੀਕਾ ਕੀ ਸੀਗਾ ਤੇ ਉਹਨਾਂ ਨੇ ਉਦੋਂ ਕਿਹੜੀਆਂ ਚੀਜ਼ਾਂ ਗਲਤ ਕੀਤੀਆਂ, ਤੇ ਭਾਵੇਂ ਹੁਣ ਉਹ ਚੱਲੋ ਉਹਨੂੰ ਫਿਕਸ ਕਰਨ ਦੀ ਟਰਾਈ ਕਰਨ ਦੇ ਆ, ਆਪਣੇ ਵੱਲੋਂ ਡਾਈਟ ਫਿਕਸ ਕਰ ਲੈਣਗੇ, ਸਾਰਾ ਕੁਝ ਕਰ ਲੈਣਗੇ, ਪਰ ਉਹ ਰਿਜ਼ਲਟ ਇੱਦਾਂ ਇੱਕਦਮ ਠਾਹ ਨਹੀਂ ਅੱਗੇ ਵੱਜਣਾ, ਉਹ ਹੌਲੀ ਹੌਲੀ ਚੀਜ਼ਾਂ ਹੋਣਗੀਆਂ।
ਬਿਲਕੁਲ। ਤੇ ਵੀ ਦੂਜੇ ਦਿਨ ਹੀ ਕਹਿੰਦੇ ਕਹਿੰਦੇ ਭਾਊ ਬੀਅਰ ਪੀਣੀ ਆ ਮੈਂ। ਭਾਈ ਮੈਂ ਮੈਂ ਸੀਗਾ ਬੰਦਾ ਲਾਈਕ ਆਪਣਾ ਦਾਲ ਫੁਲ- ਫੁਲਕੇ ਵਾਲਾ, ਤੇ ਵੀਰ ਨੇ ਬੀਅਰ ਦਾ ਨਾਂ ਲੈ ਲਿਆ, ਮੈਨੂੰ ਟੈਨਸ਼ਨ ਪੈ ਗਈ, ਮੈਂ ਬੀਅਰ ਕਿੱਥੋਂ ਲੈ ਕੇ ਦੇਵਾਂ ਇਹਨੂੰ।
ਸੋਫੀ, ਹਾਂ ਹਾਂ ਹਾਂ।
ਤੇ ਕਹਿੰਦਾ ਵੀਰ ਮੈਨੂੰ ਲੈ ਜਾ, ਮੈਨੂੰ ਪਤਾ ਨਹੀਂ ਕਿ ਬੀਅਰ ਦਾ ਨਾਂ ਨੂੰ ਕੀ ਹੁੰਦਾ, ਪਤਾ ਨਹੀਂ ਕੀ ਕਰੋਨਾ ਕਰਾਨਾ ਕਹੀ ਜਾਵੇ।
ਚੱਲ। ਹਾਂ।
ਮੈਂ ਕਰੋਨਾ ਵਾਇਰਸ ਤੇ ਚੱਲਣ ਡਿਆ, ਮੈਨੂੰ ਇੰਨਾ।
ਕਈਆਂ ਘਰ ਜਿਹੜਾ ਯਾਰ।
ਕਰੋਨਾ ਵਾਇਰਸ ਕਹੀ ਜਾਂਦਾ ਈ।
ਭਾਈ ਮੈਂ ਕਿਹਾ ਕਰੋਨਾ ਵਾਇਰਸ ਮੈਨੂੰ ਪਤਾ, ਮੈਨੂੰ ਭਾਈ ਉਦੋਂ ਪਤਾ ਲੱਗਾ ਪਹਿਲੀ ਵਾਰੀ ਜ਼ਿੰਦਗੀ 'ਚ ਕਰੋਨਾ ਨਾਂ ਦੀ ਕੋਈ ਬੀਅਰ ਵੀ ਹੁੰਦੀ ਆ।
ਹਾਂ, ਅੱਛਾ ਚਲੋ ਬਈ, ਜਿਹੜੀ ਕੋਈ ਤੁਸੀਂ ਚੀਜ਼ ਲੈਣੀ ਹੁੰਦੀ ਹੈ ਨਾ, ਉਹ ਮਾੜੀ ਜਿਹੀ ਨਾ ਵੇਖ ਪਰਖ ਕੇ ਲਿਆ ਕਰੋ।
ਹਾਂ।
ਜੇ ਹੁਣ ਮੰਨ ਲਓ ਤੁਸੀਂ ਦੁੱਧ ਲੈਣ ਗਏ ਜਾਂ ਦਹੀਂ ਲੈਣ ਗਏ ਜਾਂ ਕੋਈ ਵੀ ਸਿੰਪਲ ਇਨਗਰੀਡੀਐਂਟ ਲੈਣ ਗਏ ਜੇ, ਉਹਦੇ ਵਿੱਚ ਇਹ ਵੇਖ ਲਿਆ ਕਰੋ ਉਹਦੀ ਡਿਸਕ੍ਰਿਪਸ਼ਨ ਪੜ੍ਹ ਕੇ ਜਾਂ ਉਹਦੇ ਇਨਗਰੀਡੀਐਂਟ ਦੀ ਲਿਸਟ ਪੜ੍ਹ ਕੇ ਕਿ ਉਹ ਚੀਜ਼ ਹੈਗੀ ਵੀ ਆ ਉੱਥੇ। ਤੁਸੀਂ ਹੁਣ ਮੰਨ ਲਓ ਇੱਥੋਂ ਫੋਰ ਐਗਜ਼ਾਮਪਲ ਕੋਈ ਚੀਜ਼ ਚੁੱਕ ਕੇ ਲਿਆ, ਮਾੜਾ ਜਿਹਾ ਕੋਈ ਉੱਥੋਂ ਫੜ ਕੇ ਲਿਆਈ, ਕੋਈ ਚੀਜ਼ ਕੋਈ ਵੀ ਫੜ ਕੇ ਲਿਆ, ਉੱਥੋਂ ਡਾਰਕ ਚਾਕਲੇਟ ਪਈ ਹੋਣੀ ਕਿਤੇ ਨਾ ਕਿਤੇ, ਫੜ ਕੇ ਲਿਆਈ।
ਡੱਬੇ 'ਚ ਉਹਨਾਂ ਨੇ ਚੇਚਾ ਮੈਂਸ਼ਨ ਕੀਤਾ ਹੁੰਦਾ।
ਹਲੋ ਭਾਈ,
ਓਏ ਆ ਆ ਆ ਡਾਰਕ ਚਾਕਲੇਟ
ਆਹ ਮੇਰੀ
ਉਹ ਭਰਾ ਤੂੰ ਕਿਹਾ ਕੋਈ ਵੀ ਚੀਜ਼ ਫੜ ਲਿਆ, ਫਿਰ ਕੇਲੇ ਦਾ ਦੱਸੋ ਭਾਈ ਕੋਈ ਇਹਦਾ ਆਹ ਕੇਲਾ ਆ ਭਾਈ।
ਕੋਈ ਵੀ ਚੀਜ਼ ਕਹਿੰਦੇ ਨੇ ਕੋਈ
ਇਹਦੀ ਡਿਸਕ੍ਰਿਪਸ਼ਨ ਪੜ੍ਹ ਕੇ ਦੱਸ।
ਯਾਰ ਨਹੀਂ, ਜਿਹੜਾ ਡਾਰਕ ਚਾਕਲੇਟ ਨਾ, ਇਹਦੇ ਵਿੱਚ ਕੁਆਂਟੀਟੀ ਬਹੁਤ ਜ਼ਿਆਦਾ ਹੁੰਦੀ ਆ ਮੈਗਨੀਸ਼ੀਅਮ ਦੀ, ਉਹ ਤੁਹਾਡੀ ਇੰਪਰੂਵ ਕਰਦਾ ਵਾ ਸਲੀਪ ਵਗੈਰਾ, ਐਂਜ਼ਾਈਟੀ ਡਿਪਰੈਸ਼ਨ ਤੋਂ ਕਾਫੀ ਦੂਰ ਕਰਦਾ, ਤੇ ਜਿਹੜੇ ਆ ਕੁੜੀਆਂ ਦੇ ਪੀਰੀਅਡਸ ਹੁੰਦੇ ਆ ਉਹਨਾਂ 'ਚ ਵੀ ਉਹਨਾਂ ਨੂੰ ਬਹੁਤ ਹੈਲਪ ਕਰਦਾ, ਕਿਉਂਕਿ ਐਜ਼ ਅ ਮੇਨ ਉਹਨਾਂ ਦਾ ਜਿਹੜਾ
ਨੌਲੇਜ ਵਾਲੀਆਂ ਗੱਲਾਂ ਬੜੀਆਂ ਹੋ ਗਈਆਂ ਜੀ ਹੁਣ। ਮੈਂ ਕਹਿੰਦਾ ਕੋਈ ਕੋਈ ਕਿੱਸਾ ਕੁੱਸਾ ਸੁਣਾਈਏ ਆਪਾਂ ਤੇ ਕੋਈ ਹਾਸਾ ਹੁਸਾ ਪਾਈਏ ਮਾੜਾ ਮੋਟਾ, ਮੈਨੂੰ ਆਉਂਦੀ ਨੀਂਦ ਹੁਣ।
ਹਾਂ। ਅੱਛਾ ਤੇ ਦੱਸੋ ਫਿਰ।
ਨਹੀਂ ਸਹੀ ਗੱਲ ਇਹ, ਹੁਣ ਜ਼ਿਆਦਾ ਡੀਪ ਨੌਲੇਜ ਚਲ ਗਈ ਆ ਕਿਤੇ ਆਪਣੀ ਆਡੀਅੰਸ ਨਾਲ ਬੋਰ ਹੁੰਦੀ ਹੋਵੇ।
ਮੈਂ ਕਹਿੰਦਾ ਭਾਈ ਤੁਸੀਂ ਗੱਲ ਦੱਸੋ ਕੋਈ ਮੈਨੂੰ, ਇੱਕ ਹੋਰ ਹੀ ਗੱਲ ਦੱਸੋ। ਤੁਸੀਂ ਜਦੋਂ ਕੈਨੇਡਾ ਆਏ ਸੀ, ਨਹੀਂ ਕੈਨੇਡਾ ਆਪਣਾ ਇੱਕ ਯਾਰ ਆਇਆ ਸੀ ਇੱਕ ਭਲਵਾਨ, ਤੇ ਉਹ ਇੱਕ ਉਹਦੇ ਨਾਲ ਕਿੱਸਾ ਵਾਪਰਿਆ ਸੀ, ਤੇ ਉਹ ਦੱਸੋ ਮਾੜਾ ਜਿਹਾ ਆਪਣੇ ਦਰਸ਼ਕਾਂ ਨੂੰ
ਹੂੰ ਕਿੱਸਾ ਵਾਪਰਿਆ?
ਕਿੱਸਾ। ਉਹੀ ਭਾਈ ਜਿਹੜਾ ਦੱਸੋ ਤੁਸੀਂ, ਪਤਾ ਤੁਹਾਨੂੰ ਗਵਾਚ ਗਿਆ ਸੀ ਉਹ।
ਉਹ ਉਹ ਮੁੰਡਾ ਯਾਰ ਦੋਸਤ ਆਪਣਾ ਨਵਾਂ ਆਇਆ ਸੀ ਇੰਡੀਆ ਤੋਂ, ਤੇ ਨਵਾਂ ਨਵਾਂ ਆਇਆ ਬੰਦਾ ਨਹੀਂ ਕੁਝ ਪਤਾ ਹੁੰਦਾ, ਤੇ ਫੋਨ ਸੁਣਦਾ ਸੁਣਦਾ ਕਿਤੇ ਬਾਹਰ ਚਲਾ ਗਿਆ,
ਹੂੰ ਹੂੰ
ਤੇ ਫੋਨ ਸੀਗਾ ਵਾਈਫਾਈ ਨਾਲ ਕਨੈਕਟ,
ਅੱਛਾ ਅੱਛਾ।
ਵੀ ਉਹਦੇ 'ਚ ਨਵਾਂ ਆਇਆ ਇੱਕ ਨਾ ਸਿਮ ਹੁੰਦੀ ਆ ਨਾ ਕੁਝ ਹੁੰਦਾ, ਨੈਟ ਤੇ ਹੁੰਦਾ ਨਹੀਂ ਆ, ਤੇ ਉਹ ਘਰ ਦਾ ਵਾਈਫਾਈ ਕਨੈਕਟ ਕਰਕੇ ਦਿੱਤਾ।
ਹੂੰ ਹੂੰ
ਘਰੇ ਕਿਤੇ ਗੱਲ ਕਰਨ ਡਿਆ ਨਾ ਵੀ ਮੈਂ ਪਹੁੰਚ ਗਿਆ ਜਾਂ ਕਿੱਦਾਂ ਹਨਾ, ਵੀ ਘਰ ਦੇ ਬਾਹਰ ਗਿਆ, ਗੱਲ ਕਰਦਾ ਕਰਦਾ ਕਿਤੇ ਤੁਰਦਾ ਗਿਆ ਗਾਂਹ, ਉਹ ਵਾਈਫਾਈ ਕਿਤੇ ਹੋ ਗਿਆ ਡਿਸਕਨੈਕਟ, ਰੇਂਜ ਉੱਡ ਗਈ, ਤੇ ਨਾ ਫੋਨ ਨਾ ਕੋਈ ਗੱਲ ਨਾ ਬਾਤ, ਤੇ ਭਲਵਾਨ ਹੋਣੀ ਗਲੀਆਂ 'ਚ ਕਿਤੇ ਦੌੜਾਂ ਲਾਉਣ, ਉਸੇ ਗਲੀ 'ਚ ਘਰ ਦੇ ਜਿਹੜੀ ਸਾਈਡ ਵਾਕ ਨਹੀਂ ਬਣੀ ਹੁੰਦੀ ਘਰ ਦੇ ਬਾਹਰ, ਉਹ ਇੱਕ ਨੁੱਕਰ ਤੋਂ ਦੂਜੀ ਨੁੱਕਰ ਜਾਵੇ ਘਰ ਲੱਭੀ ਫਿਰਦੇ, ਤੁਰਿਆ ਫਿਰੇ ਵੀ ਘਰ ਦੇ ਬਾਹਰ ਹੀ।
ਹਾਂ ਹੂੰ ਹੂੰ ਸਾਹਮਣੇ ਆਹੋ। ਅੱਛਾ।
ਤੇ ਉਹ ਫਿਰ ਨਵੀਂ ਬਾਹਰ ਨਿਕਲਿਆ, ਤੇ ਅਸੀਂ ਪਹਿਲਾਂ ਅੰਦਰ ਵੀ ਯਾਰ ਉਹ ਮੁੰਡਾ ਨਵਾਂ ਆਇਆ, ਉਹ ਉੱਪਰ ਗਿਆ ਸੀ, ਆਇਆ ਹੀ ਨਹੀਂ ਮੁੜ ਕੇ, ਘੰਟਾ ਹੋ ਗਿਆ। ਤੇ ਉਹ ਕਿਤੇ ਨਵੀਂ ਗਿਆ ਬਾਹਰ, ਤੇ ਉਹਨੇ ਵੇਖਿਆ ਭਲਵਾਨ ਹੋਣੀ ਏਦਾਂ ਏਦਾਂ ਕਦੀ ਇੱਧਰ, ਪਹਿਲਾਂ ਤੇ ਉਹ ਵੀ ਵੇਂਹਦੇ ਰਹੇ ਵੀ ਕਰਦਾ ਕੀ ਆ, ਉਹ ਇੱਧਰੋਂ ਉੱਧਰ ਜਾਵੇ, ਉੱਧਰੋਂ ਇੱਧਰ ਆਵੇ।
ਹੂੰ ਹੂੰ
ਬਾਅਦ ਨੇ ਨਵੀਂ ਨੇ ਆਵਾਜ਼ ਮਾਰੀ, ਕਹਿੰਦਾ ਓਏ ਕਿੱਧਰ ਤੁਰਿਆ ਫਿਰਦਾ? ਉਹ ਕਹਿੰਦਾ ਉਹ ਯਾਰ ਗੁਰੂਆ ਘਰ ਨਹੀਂ ਲੱਭਣ ਡਿਆ, ਕਹਿੰਦਾ ਕਹਿੰਦਾ ਮੈਂ ਕਿੰਨਾ ਚਿਰ ਦਾ ਖਪਣ ਡਿਆ, ਘਰ ਲੱਭਣ ਡਿਆ ਵੀ ਏਦਾਂ ਹਨਾ।
ਉਹ ਗਰੀਬ ਰੋਣਾ ਕਾਇਆ
ਵੀ ਇੱਕੋ ਜਿਹੇ ਘਰ ਆ ਇੱਥੇ ਸਾਰੇ, ਪਤਾ ਹੀ ਨਹੀਂ ਲੱਗਦਾ, ਇੱਕੋ ਜਿਹਾ ਡਿਜ਼ਾਈਨ ਆ, ਸਾਰੇ ਹੀ ਲੱਗਦੇ ਆ ਆਪਣੇ ਵੀ, ਜਿਵੇਂ ਸਾਰੇ ਆਪਣੇ ਹੀ ਘਰ।
ਸਹੀ ਗੱਲ ਆ। ਹੂੰ।
ਉਹ ਵੀਰ ਆਇਆ ਵੀ ਨਵਾਂ ਹੀ ਤੇ ਉੱਤੋਂ ਉਹਦੀ ਉਮਰ ਵੀ ਛੋਟੀ ਸੀ ਹਲੇ, ਤੇ ਉਹ
ਅੱਛਾ।
ਨਿਆਣਾ ਜਿਹਾ
ਘਬਰਾ, ਨਿਆਣਾ ਜਿਹਾ ਹੈਗਾ ਹੀ ਹਲੇ ਤੇ ਘਬਰਾ ਗਿਆ ਹਨਾ ਉਹ, ਤੇ ਬੜਾ ਵਿਚਾਰਾ ਸਾਨੂੰ ਵੀ ਬਾਅਦ 'ਚ ਲੱਗਾ ਕਿ ਯਾਰ ਗਵਾਚ ਗਿਆ ਵਿਚਾਰਾ।
ਹੂੰ ਹੂੰ ਹੂੰ
ਯਾਰ ਮੈਨੂੰ ਲੱਗਦਾ ਕਿ ਇਹ ਇੱਕ ਚੀਜ਼ ਹੈ ਸਾਰਿਆਂ ਨੇ ਕੀਤੀ ਹੋਣੀ ਆ, ਸੱਚ ਦੱਸਣਾ ਸਾਰਿਆਂ ਨੇ ਕਿ ਜਦੋਂ ਦੀਵਾਲੀ ਹੁੰਦੀ ਸੀ ਕੋਈ ਸਕੂਲੇ ਕਿਸੇ ਨੇ ਬੰਬ ਖੜੇ?
ਹੂੰ। ਹਾਂ। ਯਾਰ ਨਿਆਣੇ ਬਥੇਰੇ ਖੜਦੇ ਆ ਯਾਰ,
ਮੁੰਡੇ ਬੰਬ ਤੇ ਖੜ ਅਸੀਂ ਘੱਟ ਹੀ ਖੜ
ਮੈਂ
ਕੀਤੇ ਹੀ ਹੋਣੇ ਆ। ਅਸੀਂ ਜਿਆਦੇ ਉਹ ਚਲਾਏ ਆ ਜਿਹੜੇ ਉਹ ਨਿ- ਸਕੂਲਾਂ 'ਚ ਨਿੱਕੇ ਨਿੱਕੇ ਜਿਹੇ ਉਹ ਨਹੀਂ ਹੁੰਦੇ ਆਪਣੇ ਲਸਣ ਬੰਬ ਜਾਂ ਗੰਢਾ ਬੰਬ ਜਾਂ,
ਗੰਡਾ ਬੰਬ।
ਗੰਡਾ ਗੰਡਾ
ਉਹ ਖੜ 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 ਕੇ ਤੇ ਨਿਆਣਿਆਂ ਦੇ ਪੈਰਾਂ 'ਤੇ ਚੀਕਾਂ ਮਰਾਉਣੀਆਂ ਕਈਆਂ ਦੇ।
ਭਾਈ ਲਸਣ ਬੰਬ, ਭਾਈ ਲਸਣ ਬੰਬ ਕਿਹੜਾ ਹੁੰਦਾ ਏ?
ਲਸਣ ਬੰਬ ਨਹੀਂ ਵੇਖਿਆ?
ਜਾਂ ਆਲੂ ਬੰਬ ਹੁੰਦਾ ਜਾਂ ਗੰਡਾ ਬੰਬ ਹੁੰਦਾ, ਲਸਣ ਬੰਬ ਕਿਹੜਾ ਆ ਗਿਆ ਭਾਈ?
ਉਹ ਨਹੀਂ ਭਰਾ, ਹੁੰਦਾ ਆ, ਲੈ ਇੱਕ ਤੇ ਮੰਨਦੇ ਨਹੀਂ ਭਰਾ।
ਗੱਲਾਂ ਫੇਰ ਤੁਸੀਂ ਲਸਣ ਵਾਲੀਆਂ ਕਰਦੇ। ਲਸਣ ਬੰਬ ਮੈਂ ਸੋਚਣ ਡਿਆ ਮੈਂ ਲਸਣ ਬੰਬ ਤਾਂ ਕਦੀ ਸੁਣਿਆ ਨਹੀਂ।
ਓਏ ਇੱਕ ਇੱਕ ਉਹ ਨਹੀਂ ਹੁੰਦੇ ਜਿਹੜੇ ਨਿੱਕੇ ਨਿੱਕੇ,
ਇੱਕ ਭਾਈ ਲਾਲ ਬੰਬ ਹੁੰਦਾ ਸੀ, ਇੱਕ ਹੁੰਦਾ ਸੀ ਲక్ష్ਮੀ ਬੰਬ।
ਮੇਰੇ ਤੋਂ ਮੇਰੇ ਯਾਰ ਦੋਸਤ ਆ ਉਹ ਭਰਾਵਾ, ਹੁਣ ਇੱਥੋਂ ਉਹ ਜਵਾਕਾਂ ਵਾਲੇ ਕੰਮ ਕਰਦੇ ਉੱਥੇ ਜਾ ਕੇ ਇੰਡੀਆ ਗਿਆ, ਉਹਨਾਂ ਘਰੇ ਨਾ ਉਹ ਨਿੱਕਾ ਜਿਹਾ ਕੈਨਨ ਨਹੀਂ ਹੁੰਦਾ, ਕੈਨਨ ਜਿਹੜਾ ਹੁੰਦੇ ਆ ਕੈਨਨ ਜੇ ਕੈਨਨ ਪਤਾ ਜਿਹੜਾ
ਕੈਨਨ ਨਿੱਕੀ
ਕੈਨਨ ਤੇ ਕੈਮਰਾ
ਆਪਾਂ
ਜਿਹੀ ਤੋਪ ਹੁੰਦੀ
ਹੁੰਦਾ।
ਤੋਪ ਤੋਪ ਹਾਂ, ਨਹੀਂ ਨਹੀਂ ਉਹ ਚਲਾਉਣ ਵਾਲੀ ਨਹੀਂ, ਉਹ ਨਾ ਡੈਕੋਰੇਸ਼ਨ ਪੀਸੇ ਸੀਗੇ।
ਜਿਹੜੀ ਐ ਕਰਦੇ ਬੰਬ ਚਾਹੀਦੇ ਇਹ ਚ ਫੜ ਕੇ। ਅੱਛਾ,
ਤੇ ਉਹਨੇ ਕੀ ਕੀਤਾ, ਆਪਣੇ ਘਰੋਂ ਬਈ ਤੋਪ ਕੱਢ ਲਿਆਂਦੀ, ਠੀਕ ਆ, ਉਹਦਾ ਢੱਕਣ ਖੋਲ ਕੇ ਨਾ ਉੱਤੋਂ ਤੇ ਇੱਕ ਪਾਸੇ ਸਾਲਿਆਂ ਨੇ ਫੀਤਾ ਲਾਤਾ ਤੇ ਇੱਕ ਪਾਸੇ ਉਹਨਾਂ ਨੇ ਪਟਾਸ਼ ਭਰਤੀ। ਕਹਿੰਦਾ ਪਟਾਸ਼ ਚੰਗੀ ਦੱਬ ਦੱਬ ਕੇ ਨਾ ਗਾੜੀ ਉਹਦਾ ਰੋੜਾ ਪਾ ਕੇ ਨਾ ਤੇ ਦੱਬਤਾ।
ਹਾਂ, ਮਹੱਲਾ ਤੇ ਨਹੀਂ ਦੱਸਦਾ ਤੇ
ਤੁਹਾਡੀ ਬੜੀ ਓਏ ਮਾਮਾ।
ਤੇ ਉਹਨਾਂ ਨੇ ਕੀ ਕੀਤਾ, ਉਹਨੇ ਮੈਨੂੰ ਵੀਡੀਓ ਘੱਲੀ, ਠੀਕ ਆ, ਇੱਧਰੋਂ ਲਾਇਆ ਤੇ ਉਹ ਚ- ਤੇ ਭੱਜ ਗਏ, ਦੂਰ ਭੱਜ ਗਏ। ਤੇ ਜਦੋਂ ਉਹ ਚੱਲਿਆ ਤੇ ਪਹਿਲੀ ਜਗ੍ਹਾ ਉਹਨਾਂ ਨੇ ਇੱਕ ਅੱਧਾ ਪਾਇਆ ਸੀਗਾ, ਇੱਕ ਅੱਧੇ ਬੰਬ ਦਾ ਮਸਾਲਾ ਪਾਇਆ ਕਿਤੇ, ਤੇ ਉਹ ਐਡਾ ਧਮਾਕਾ ਨਹੀਂ ਹੋਇਆ।
ਹੂੰ ਹੂੰ
ਉਹਨਾਂ ਨੇ ਨਾ ਬਾਅਦ ਚੋਂ ਦੋ ਤਿੰਨਾਂ ਬੰਬਾਂ ਦਾ ਵਾਹਵਾ ਸਾਰਾ ਕਰਕੇ ਨਾ ਮਸਾਲਾ ਭਰਤਾ ਉਹਦੇ 'ਚ। ਉਹਦੇ ਜਦੋਂ ਚੱਲੀ ਉਹਦੇ ਸਾਰੇ ਚਿੱਥੜੇ ਉੱਡ ਗਏ, ਭੈਣ ਦੇ ਆ ਗਿਆ।
ਤੁਹਾਡੀ ਭਲੀ ਓਏ ਭਾਜੀ।
ਤੇ ਉਹ ਬਾਅਦ 'ਚ ਉਹਦਾ ਨਾ ਕੋਈ ਕੁਛ ਲੱਭੇ ਨਾ ਕੁਛ, ਤੇ ਕਹਿੰਦਾ ਘਰ ਦੇ ਉੱਤੇ ਆ ਕੇ ਤੇ ਕਹਿੰਦਾ ਉਹ ਪੁੱਛਣ ਕਿ ਆਹ ਕੀ ਹੋਇਆ, ਅਸੀਂ ਕਿਹਾ ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਤੇ ਬਾਅਦ 'ਚ ਜਾਨ ਬਚਾਈ ਬਚਾਉਂਦੇ ਫਿਰਨ। ਇਹੋ ਜਿਹੀਆਂ ਗੱਲਾਂ।
ਭਾਈ ਬੰਬ ਇੱਕ ਉਹ ਦਿਨ ਮੈਂ ਦੱਸਦਾ, ਅਸੀਂ ਇਦਾਂ ਹੀ ਨਾ ਬਾਲਟਾ ਰੱਖਤਾ, ਵੱਡਾ ਬੰਬ ਨਹੀਂ ਹੁੰਦਾ, ਆਲੂ ਬੰਬ ਹੁੰਦਾ, ਕੀ ਕਹਿੰਦੇ ਉਹਨੂੰ।
ਹੂੰ। ਆਹੋ।
ਭਾਈ ਬਾਲਟਾ ਬੜੀ ਉੱਤੇ ਗਿਆ ਤੇ ਗੁਆਂਢੀਆਂ ਦੇ ਘਰੇ ਚਲ ਗਿਆ, ਤੇ ਗੁਆਂਢਣ ਉਹ ਸਾਡੀ ਵੈਸੇ ਹੀ ਬੜੀ ਸੀਗੀ ਥੋੜੀ ਜੀ ਗੁੱਸੇ ਵਾਲੀ, ਆ ਮਾ ਬੇੜਾ ਆ ਤੇ ਤੁਹਾਡਾ ਕੀ ਤੁਸੀਂ ਬਾਲਟਾ ਮਾਰਿਆ ਸਾਡੇ ਘਰੇ ਤੇ ਸਿਰ 'ਚ ਵੱਜ ਜਾਂਦਾ ਤੇ ਭਰਾਵਾ ਉਹ ਬੀਬੀ ਬੜੀ ਖਤਰਨਾਕ ਸੀ ਸਾਡੇ।
ਚਲੋ।
ਉਹਨੇ ਮੁੜ ਕੇ ਮੋਮ ਇਕੱਠੀ ਕਰਨੀ ਦੀਵਾਲੀ ਤੋਂ ਅਗਲੇ ਦਿਨ, ਮੋਮਬੱਤੀਆਂ ਵਾਲੀ ਉਹ ਹੈ ਕੰਧਾਂ ਤੋਂ ਖੁਰਚ ਖੁਰਚ ਕੇ ਨਾ।
ਓਏ ਆਹੋ ਆਹੋ। ਨਹੀਂ ਤੇ ਭਰਾਵਾ ਉਹ ਵੀ ਮੋਮ ਵੀ ਤੇ ਜਾਂ ਉਹਨਾਂ ਨੇ ਬੀਬੀਆਂ ਨੇ ਝਾੜੂ ਲਾਉਂਦੇ ਨਾ, ਮਸਾਲਾ ਇਕੱਠਾ ਹੋ ਜਾਂਦਾ ਹੁੰਦਾ ਸੀਗਾ, ਫੇਰ ਉਹਨੂੰ ਕੋਈ ਨਾ ਕੋਈ ਕਰੀ ਜਾਣਾ।
ਆਹੋ ਆਹੋ, ਉਹਦਾ ਫੇਰ ਬੰਬ ਬਣਾਉਣ ਡਿਆ ਪੈਣਾ ਸਵੇਰੇ, ਫੋਕੇ ਮਸਾਲੇ ਦਾ ਬੰਬ ਬਣਾਉਣ ਡਿਆ।
ਭਾਈ ਸਵੇ
ਦੀਵਾਲੀ ਦੇ ਅਗਲੇ ਦਿਨ ਬੰਬ ਲੱਭਣੇ ਕਿਹੜੇ ਕਿਹੜੇ ਨਹੀਂ ਚੱਲੇ।
ਬੰਬ ਲੱਭਣੇ ਜਿਹੜੇ ਨਹੀਂ ਚੱਲੇ, ਫੀਤੇ ਵੇਖਣੇ ਸਲਾਮਤ ਆ।
ਆਪਾਂ ਕੈਨੇਡਾ 'ਚ ਇੱਥੇ ਬੰਬ ਕਿੰਨੇ ਕੁ ਚਲਾਉਂਦੇ ਆ, ਵੇਖਿਆ ਹੀ ਆ। ਇੱਥੇ ਬਰੈਂਪਟਨ ਉਦਾਂ ਕਿੰਨੇ ਆ ਵੀਡੀਓ ਪਲਾਜ਼ਿਆਂ ਦੀਆਂ ਭਰੀਆਂ ਹੁੰਦੀਆਂ ਵੀ ਇੱਥੇ ਗੰਦ ਪਾਤਾ, ਐ ਕਰਤਾ, ਉਹ ਕਰਤਾ।
ਆਹ ਦਿਨ ਬੜੇ ਸੋਹਣੇ ਸੀ ਤੇ ਹੁਣ ਕਿੱਥੇ, ਹੁਣ ਤੇ ਗ੍ਰਸਤੀ ਜੀਵਨ ਚ ਗਾਂਹ ਫਸ ਜਾਣਾ ਵਾ, ਕੱਲ ਨੂੰ ਵਿਆਹ ਵੀ ਹੋ ਗਏ, ਨਿਆਣੇ ਨਿਉਣੇ ਹੋ ਗਏ।
ਹੂੰ ਹੂੰ। ਮਿੰਟ, ਇੱਕ ਗੱਲ ਚੇਤਾ ਆਈ ਭਰਾਵਾ, ਮੈਂ ਰੀਸੈਂਟਲੀ ਨਾ ਦੀਵਾਲੀ ਆ ਪਿਛਲੀ ਆ ਹੁਣੇ ਜਿਹੜੀ ਲੰਘੀ ਆਪਣੀ, ਤੇ।
ਉਹ ਬੰਬਾਂ ਵਾਲੀਆਂ ਵੀਡੀਓ ਆਈ ਜਾਣ ਤੇ ਜਨਤਾ ਪਤਾ ਕੀ ਕਰਨ ਡਈ, ਪਹਿਲਾਂ ਰੱਖਿਆ ਉਹਨੇ ਗਲਾਸ, ਥੱਲੇ ਰੱਖਿਆ ਬੰਬ ਤੇ ਗਲਾਸ ਉੱਤੇ ਕਰਕੇ, ਮੈਂ ਕਿਹਾ ਪਤਾ ਨਹੀਂ ਕੀ ਕਰਨ ਲੱਗਾ, ਭੱਜ ਜੂਗਾ, ਪਤਾ ਨਹੀਂ ਕੀ ਕਰੂਗਾ, ਖੜ ਕੇ ਉੱਤੇ ਆ ਖਲੋ ਗਿਆ ਉਹਦੇ।
ਤੁਹਾਡੀ ਭਲੀ ਹਰੇ ਬੰਬ ਗਲਾਸ ਦੇ ਉੱਤੇ ਬਹਿ ਗਿਆ।
ਤੇ ਉਹ ਭਰਾਵਾ ਜਦੋਂ ਥੱਲਿਓਂ ਚੱਲਿਆ ਤੇ ਉਹ ਠਾ ਤੇ ਬਾਅਦ ਚੋਂ ਆਇਆ ਹੱਥ ਰੱਖ ਕੇ ਪਿੱਛੇ ਤੇ ਭੱਜਾ ਫਿਰੇ ਸਾਰੇ ਪਾਸੇ ਕੋਠੇ 'ਚ।
ਭਾਈ ਦੱਸੋ ਨਾ ਮਾੜਾ ਜਿਹਾ ਕਿੱਦਾਂ ਭੱਜਦਾ ਸੀ ਉਹ।
ਨਹੀਂ ਰਹਿੰਦੇ ਹੁਣ ਇਹ ਤੇ ਹੁਣ ਤੁਸੀਂ ਵੀਡੀਓ ਲੱਭ ਜਾਣੀ ਨੈਟ ਤੇ, ਇਹ ਤੇ ਨੈਟ ਤੇ ਵੀ ਬਥੇਰੀਆਂ ਵੀਡੀਓ ਪਈਆਂ ਹੋਣੀਆਂ ਇਹੋ ਜਿਹੀਆਂ ਲੱਭ ਜਾਂਦੀਆਂ, ਪਰ ਜਨਤਾ ਇਹੋ ਜਿਹੀਆਂ ਵੀ ਬਹੁਤ ਇਹੋ ਜਿਹੇ ਪੁੱਠੇ ਕੰਮ ਕਰਦੀ ਹੈ।
ਆਹ ਮੈਂ ਇੱਥੇ ਮਾੜਾ ਜਿਹਾ ਕਰਕੇ ਦੱਸੋ।
ਬਿਲਕੁਲ ਬਿਲਕੁਲ।
ਕਰਦੇ ਕਰਦੇ ਹੱਥ 'ਚ ਫੜ ਫੜ ਨਾਰ ਚਲਾਉਂਦੇ ਆ ਮੁੰਡੇ, ਕਰਦੇ ਹੀ ਆ ਯਾਰ।
ਹਾਂ ਸਹੀ ਗੱਲ ਆ।
ਤੇ ਲਾਲ ਬੰਬ ਦੇ ਨਾ ਪਿੱਛੋਂ ਗੋਲੀ ਕੱਢ ਲੈਣੀ ਤੇ ਫਿਰ ਹੱਥ 'ਚ ਫੜ ਕੇ ਚਲਾਉਣਾ, ਨਹੀਂ ਤੇ ਗੋਲੀ ਪਛਾਣ ਨੂੰ ਹੁੰਦੀ ਸੀ ਉਹਦੀ। ਤੇ ਉਹ ਹਾਂ ਹੱਥ ਤੇ ਸੱਟ ਲੱਗਦੀ ਹੁੰਦੀ ਸੀ।
ਹਾਂ ਹੱਥ 'ਚ ਸੱਟ ਲੱਗਦੀ ਆ ਉਹਦੀ। ਹਾਂ
ਕਿਸੇ ਵੇਲੇ ਪਤਾ ਨਹੀਂ ਹੁੰਦਾ ਨਾਰ ਬੰਬ 'ਚ ਵੀ ਪਟਾਕਾ ਹੁੰਦਾ ਕਿਸੇ ਵੇਲੇ ਪੂਰਾ ਚੱਲ ਕੇ ਲਾਸਟ ਤੇ ਠਾਹ ਵੱਜ ਜਾਂਦੀ ਆ।
ਗਿਆ।
ਗੰਗਾ ਜਮਨਾ ਹੁੰਦਾ ਜੇ ਉਹ।
ਆਹੋ ਉਹਦਾ ਨਹੀਂ ਹੁੰਦਾ।
ਅੱਜ ਦਾ podcast ਬਥੇਰਾ ਲੰਬਾ ਹੋ ਗਿਆ ਹੋਣਾ ਵਾ, ਤੇ ਉਮੀਦ ਕਰਦੇ ਤੁਸੀਂ ਪਸੰਦ ਕਰੋ ਸਾਰੇ ਜਾਣੇ ਹਨਾ। ਤੇ ਤੁਸੀਂ ਭਾਜੀ ਕਰ ਦੋ ਫਿਰ ਖਤਮ ਚੱਲ।
ਹਾਂਜੀ ਭਾਈ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਵੇਖਣ ਵਾਸਤੇ। ਸਾਨੂੰ ਉਮੀਦ ਹੈ ਕਿ ਤੁਹਾਨੂੰ ਸਾਡਾ podcast ਪਸੰਦ ਆਇਆ ਹੋਊਗਾ। ਜੋ ਵੀ ਜਬਲੀਆਂ ਮਾਰੀਆਂ ਸੀ, ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਆਪਣੇ ਮਿੱਤਰ ਭਰਾਵਾਂ ਦੇ ਨਾਲ। ਤੇ ਵੀਰ ਜੀ ਤੁਸੀਂ ਕਹਿਣਾ ਚਾਹੁੰਦੇ ਹੋ ਕੁਝ?
ਬਾਕੀ ਮੱਲੀ ਵੀਰ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਆਪਣੇ ਮਿੱਤਰਾਂ ਨਾਲ, ਸੱਜਣਾ ਬੇਲੀਆਂ ਰਿਸ਼ਤੇਦਾਰਾਂ ਨਾਲ ਸ਼ੇਅਰ ਕਰੋ ਵੀ ਤਾਂ ਕਿ ਵੀਰ ਨੂੰ ਹੱਲਾਸ਼ੇਰੀ ਮਿਲ ਸਕੇ ਤੇ ਆਪਾਂ ਹੋਰ ਕੰਟੈਂਟ ਬਣਾਈਏ। ਤੇ ਬਾਕੀ ਭੁੱਲ ਚੁੱਕ ਮਾਫ ਕਰਿਓ। ਸਤਿ ਸ੍ਰੀ ਅਕਾਲ।